ਸੁਣੋ ਜੀ, ਮੇਰਾ ਤਾਂ ਬਿਲਕੁਲ ਵੀ ਦਿਲ ਨਹੀਂ ਕਰ ਰਿਹਾ ਸੀ ਇੱਥੇ ਆ ਕੇ ਰਹਿਣ ਲਈ, ਪਰ ਉਹ ਤਾਂ ਮੰਮੀ ਡੈਡੀ ਦੀ ਗੱਲ ਮੈਂ ਟਾਲ ਨਹੀਂ ਸਕਦੀ ਸੀ। ਇਸ ਲਈ ਚੁੱਪ-ਚਾਪ ਇੱਥੇ ਦਿਓਰ ਦਰਾਣੀ ਦੇ ਨਾਲ ਰਹਿਣ ਲਈ ਆ ਗਈ। ਪਰ ਤੁਸੀਂ ਨਹੀਂ ਜਾਣਦੇ ਇੱਥੇ ਸਾਡੇ ਨਾਲ ਕਿਵੇਂ ਦਾ ਵਰਤਾਅ ਹੁੰਦਾ ਹੈ। ਮੈਂ ਬੇਇੱਜ਼ਤੀ ਤਾਂ ਫਿਰ ਵੀ ਸਹਿ ਸਕਦੀ ਹਾਂ, ਪਰ ਬੱਚਿਆਂ ਦੇ ਨਾਲ ਏਦਾਂ ਦਾ ਵਿਹਾਰ ਹੁਣ ਮੇਰੇ ਤੋਂ ਬਰਦਾਸ਼ਤ ਨਹੀਂ ਹੁੰਦਾ। ਇਸ ਤੋਂ ਤਾਂ ਚੰਗਾ ਸੀ ਕਿ ਆਪਾਂ ਪਿੰਡ ਵਿੱਚ ਹੀ ਰਹਿ ਲੈਂਦੇ, ਘੱਟੋ-ਘੱਟ ਇੱਜ਼ਤ ਦੀ ਰੋਟੀ ਤਾਂ ਖਾਂਦੇ ਸੀ। ਜਸਲੀਨ ਰੋਂਦੀ ਹੋਈ ਆਪਣੇ ਪਤੀ ਨਵਜੋਤ ਨੂੰ ਕਹਿ ਰਹੀ ਸੀ। ਨਵਜੋਤ ਬੋਲਿਆ, ਕਿਉਂ, ਏਦਾਂ ਦਾ ਕੀ ਹੋ ਗਿਆ? ਚੰਗਾ ਭਲਾ ਤਾਂ ਸਭ ਕੁਝ ਚੱਲ ਰਿਹਾ ਹੈ ਤੇ ਵੈਸੇ ਵੀ ਇਹ ਘਰ ਸਿਰਫ਼ ਮਨਜੋਤ ਦਾ ਨਹੀਂ, ਸਾਡਾ ਵੀ ਹੈ। ਪਿਤਾ ਜੀ ਨੇ ਇਸ ਲਈ ਤਾਂ ਸ਼ਹਿਰ ਵਿੱਚ ਇੰਨਾ ਵੱਡਾ ਘਰ ਬਣਾਇਆ ਤਾਂ ਕਿ ਅਸੀਂ ਸਾਰੇ ਮਿਲ-ਜੁਲ ਕੇ ਰਹਿ ਸਕੀਏ। ਮੈਂ ਤਾਂ ਪੂਰਾ ਦਿਨ ਘਰ ਵਿੱਚ ਨਹੀਂ ਰਹਿੰਦਾ, ਇਸ ਲਈ ਮੈਨੂੰ ਕੀ ਪਤਾ ਕਿ ਮੇਰੇ ਪਿੱਛੋਂ ਕੀ ਕੁਝ ਹੋ ਰਿਹਾ ਹੈ। ਸਾਫ਼-ਸਾਫ਼ ਸ਼ਬਦਾਂ ਵਿੱਚ ਦੱਸ ਗੱਲ ਕੀ ਹੈ? ਤਾਂ ਜਸਲੀਨ ਬੋਲੀ, ਸਾਡੇ ਬੱਚਿਆਂ ਦਾ ਦਾਖਲਾ ਦਿਓਰ ਨੇ ਸਰਕਾਰੀ ਸਕੂਲ ਵਿੱਚ ਕਰਵਾਇਆ ਹੈ। ਮੈਂ ਕੁਝ ਨਾ ਬੋਲੀ, ਇਹ ਸੋਚ ਕੇ ਕਿ ਪੜ੍ਹਾਈ ਤਾਂ ਕਿਤੇ ਵੀ ਕੀਤੀ ਜਾ ਸਕਦੀ ਹੈ। ਹੁਣ ਉਹਨਾਂ ਦੇ ਬੱਚੇ ਪ੍ਰਾਈਵੇਟ ਸਕੂਲ ਵਿੱਚ ਪੜ੍ਹਦੇ ਹਨ ਤੇ ਉਸ ਵਿੱਚ ਉਹਨਾਂ ਦਾ ਖਰਚਾ ਵੀ ਹੁੰਦਾ ਹੈ, ਪਰ ਇਹ ਸ਼ਹਿਰ ਦਾ ਲਾਲਚ ਕਿਤੇ ਸਾਡਾ ਆਤਮ ਸਨਮਾਨ ਹੀ ਨਾ ਖੋਹ ਲਵੇ। ਮੈਂ ਤੁਹਾਨੂੰ ਦੱਸਿਆ ਨਹੀਂ ਕਿ ਮੇਰੀ ਦਰਾਣੀ ਪ੍ਰੀਤ ਦੀਪ ਨੇ ਸਾਡੇ ਆਉਣ ਤੋਂ ਕੁਝ ਦਿਨ ਪਹਿਲਾਂ ਹੀ ਕੰਮ ਵਾਲੀ ਘਰ ਦੇ ਕੰਮ ਕਰਨ ਵਾਲੀ ਨੂੰ ਇਹ ਕਹਿ ਕੇ ਹਟਾ ਦਿੱਤਾ ਕਿ ਹੁਣ ਭਾਬੀ ਆ ਗਈ ਹੈ ਤਾਂ ਉਹ ਘਰ ਦੇ ਕੰਮਕਾਜ ਸਭ ਕੁਝ ਸੰਭਾਲ ਲਵੇਗੀ। ਪਰ ਮੈਂ ਉਸ ਗੱਲ ਦਾ ਵੀ ਇੰਨਾ ਬੁਰਾ ਨਾ ਮਨਾਇਆ, ਇਹ ਸੋਚਿਆ ਕਿ ਸਾਡਾ ਹੀ ਘਰ ਹੈ ਤਾਂ ਘਰ ਦੇ ਕੰਮ ਵੀ ਸਾਨੂੰ ਹੀ ਕਰਨੇ ਚਾਹੀਦੇ ਹਨ। ਤਾਂ ਨਵਜੋਤ ਬੋਲਿਆ, ਗੱਲ ਤੂੰ ਗੱਲ ਗੋਲ-ਮੋਲ ਘੁਮਾ ਕੇ ਕਿਉਂ ਕਰ ਰਹੀ ਹੈ? ਸਾਫ਼-ਸਾਫ਼ ਦੱਸ, ਆਖਰ ਪਰੇਸ਼ਾਨੀ ਕੀ ਹੈ? ਤਾਂ ਜਸਲੀਨ ਬੋਲੀ, ਹੁਣ ਤੁਹਾਨੂੰ ਕੀ ਦੱਸਾਂ, ਤੁਹਾਡੇ ਜਾਣ ਤੋਂ ਬਾਅਦ ਹੀ ਮੈਂ ਰੋਮਾ ਅਤੇ ਪ੍ਰੀਤ ਲਈ ਟੇਬਲ 'ਤੇ ਖਾਣਾ ਰੱਖਿਆ ਤਾਂ ਦੀਪ ਮੈਨੂੰ ਬੋਲੀ, ਭਾਬੀ, ਡਾਈਨਿੰਗ ਟੇਬਲ ਦਾ ਕੱਪੜਾ ਬਹੁਤ ਮਹਿੰਗਾ ਹੈ, ਤੁਸੀਂ ਆਪਣੇ ਬੱਚਿਆਂ ਨੂੰ ਥੱਲੇ ਬਿਠਾ ਕੇ ਖਾਣਾ ਖਵਾ ਲਓ। ਮੈਂ ਕਿਹਾ, ਦੀਪ, ਬੱਚੇ ਥੱਲੇ ਬੈਠ ਕੇ ਖਾਣਾ ਖਾਣਗੇ, ਕਿਤੇ ਉਹਨਾਂ ਦੀ ਯੂਨੀਫਾਰਮ ਗੰਦੀ ਨਾ ਹੋ ਜਾਵੇ। ਇਸ ਗੱਲ 'ਤੇ ਦੀਪ ਹੱਸ ਕੇ ਬੋਲੀ, ਇਹ ਕਿਹੜਾ ਕਨਵੈਂਟ ਸਕੂਲ ਵਿੱਚ ਜਾ ਰਹੇ ਹਨ, ਜਾਣਾ ਤਾਂ ਇਹਨਾਂ ਨੇ ਇੱਥੇ ਨਾਲ ਦੇ ਹੀ ਸਰਕਾਰੀ ਸਕੂਲ ਵਿੱਚ ਹੀ ਹੈ, ਤਾਂ ਗੰਦੇ ਕੱਪੜਿਆਂ ਵਿੱਚ ਵੀ ਚਲੇ ਜਾਣਗੇ ਤਾਂ ਕਿਹੜਾ ਇਹਨਾਂ ਦੀ ਇੱਜ਼ਤ ਘਟ ਜਾਵੇਗੀ।
ਫਿਰ ਮੁਸਕਰਾਉਂਦਿਆਂ ਹੋਇਆਂ ਬੱਚਿਆਂ ਨੂੰ ਕਿਹਾ, ਚਲੋ ਕੋਈ ਗੱਲ ਨਹੀਂ ਬੇਟਾ, ਪਿੰਡ ਵਿੱਚ ਵੀ ਤਾਂ ਲੋਕ ਥੱਲੇ ਬੈਠ ਕੇ ਹੀ ਖਾਣਾ ਖਾਂਦੇ ਹਨ। ਲੋਕ ਕਹਿੰਦੇ ਹਨ ਕਿ ਧਰਤੀ ਮਾਤਾ ਦੀ ਗੋਦ ਵਿੱਚ ਬਹਿ ਕੇ ਖਾਣ ਨਾਲ ਬੱਚੇ ਖੂਬ ਤਰੱਕੀ ਕਰਦੇ ਹਨ, ਤਾਂ ਚਲੋ ਤੁਸੀਂ ਵੀ ਨੀਚੇ ਬੈਠ ਕੇ ਖਾਣਾ ਖਾ ਲਓ। ਇੰਨਾ ਕਹਿ ਕੇ ਮੈਂ ਬੱਚਿਆਂ ਨੂੰ ਖਾਣਾ ਦੇ ਕੇ ਰਸੋਈ ਵਿੱਚ ਉਹਨਾਂ ਲਈ ਪਾਣੀ ਲੈਣ ਚਲੀ ਗਈ ਤੇ ਬੱਚਿਆਂ ਨੂੰ ਖਾਂਦਿਆਂ ਦੇਖ ਕੇ ਦੀਪ ਬੋਲੀ, ਖਾਓ ਖਾਓ, ਪਿਛਲੇ ਤਿੰਨ ਮਹੀਨਿਆਂ ਤੋਂ ਤੁਸੀਂ ਸਾਰੇ ਇੱਥੇ ਵਿਹਲੇ ਬੈਠ ਕੇ ਖਾ ਹੀ ਰਹੇ ਹਾਂ ਤਾਂ ਰਹੋ ਤੇ ਤੁਹਾਨੂੰ ਵੀ ਲੱਗਦਾ ਹੋਵੇਗਾ ਕਿ ਇਹ ਤੁਹਾਡੇ ਬਾਪ ਦੀ ਕਮਾਈ ਹੈ ਤੇ ਜੇਕਰ ਥੋੜ੍ਹਾ ਘੱਟ ਖਾਓਗੇ ਤੇ ਕਿਹੜਾ ਤੁਸੀਂ ਮਰ ਜਾਓਗੇ ਤੇ ਇਹ ਕੋਈ ਫਰੀ ਦਾ ਖਾਣਾ ਨਹੀਂ ਜੋ ਦਿਨੋਂ ਦਿਨ ਰਾਤ ਤੁਸੀਂ ਠੂਸਦੇ ਰਹਿੰਦੇ ਹੋ। ਸ਼ਹਿਰ ਆ ਕੇ ਵੀ ਇਹ ਲੋਕ ਉੱਦਾਂ ਦੇ ਗਵਾਰ ਹੀ ਰਹੇ। ਪਾਣੀ ਲੈ ਕੇ ਆਉਂਦੀ ਜਸਲੀਨ ਨੇ ਜਦੋਂ ਇਹ ਸਾਰੀ ਗੱਲ ਸੁਣੀ ਤਾਂ ਉਸ ਦੇ ਪੈਰ ਉੱਥੇ ਹੀ ਰੁਕ ਗਏ। ਜਸਲੀਨ ਉਸ ਸਮੇਂ ਕੁਝ ਨਾ ਬੋਲੀ ਅਤੇ ਬੱਚਿਆਂ ਨੂੰ ਸਕੂਲ ਭੇਜ ਕੇ ਦੀਪ ਨੂੰ ਬੋਲੀ, ਦੀਪ, ਕੀ ਸਾਡਾ ਇੱਥੇ ਰਹਿਣਾ ਤੁਹਾਨੂੰ ਪਸੰਦ ਨਹੀਂ? ਤਾਂ ਮੈਂ ਦੀਪ ਬੋ ਕਹਿੰਦੀ, ਭਾਬੀ, ਪਸੰਦ ਹੋਵੇ ਜਾਂ ਨਾ ਹੋਵੇ, ਪਰ ਪਿਤਾ ਜੀ ਦਾ ਕਿਹਾ ਅਸੀਂ ਕਿਤੇ ਕਿਵੇਂ ਟਾਲ ਸਕਦੇ ਹਾਂ। ਪਰ ਤੁਹਾਨੂੰ ਇੱਕ ਬੇਨਤੀ ਹੈ ਕਿ ਜਦੋਂ ਮੇਰੀ ਕੋਈ ਸਹੇਲੀ ਆਵੇ ਤਾਂ ਮੈਨੂੰ ਨਾਮ ਲੈ ਕੇ ਨਾ ਬੁਲਾਇਓ, ਮੈਡਮ ਕਹਿ ਕੇ ਬੁਲਾਓ ਤੇ ਹੁਣ ਜਾਓ ਤੇ ਰਸੋਈ ਦਾ ਸਾਰਾ ਕੰਮ ਖਤਮ ਕਰੋ। ਇੰਨਾ ਕਹਿ ਕੇ ਦੀਪ ਫੋਨ ਲੈ ਕੇ ਆਪਣੇ ਕਮਰੇ ਵਿੱਚ ਚਲੀ ਗਈ। ਜਸਲੀਨ ਨਵਜੋਤ ਨੂੰ ਨਵਜੋਤ ਨੂੰ ਪੂਰੀ ਗੱਲ ਦੱਸਦਿਆਂ ਹੋਏ ਬੋਲੀ, ਬਸ ਬਹੁਤ ਹੋ ਗਿਆ ਜੀ, ਸ਼ਹਿਰ ਆ ਕੇ ਵਧੀਆ ਜ਼ਿੰਦਗੀ ਦੇ ਖੂਬਸੂਰਤ ਸੁਪਨੇ ਦੇਖਦਿਆਂ ਦੇਖਦਿਆਂ ਸਾਡੇ ਬੱਚੇ ਖੁਦ ਹੀ ਬੇਇੱਜ਼ਤ ਨਾ ਮਹਿਸੂਸ ਬੇਇੱਜ਼ਤੀ ਨਾ ਮਹਿਸੂਸ ਕਰਨ ਲੱਗਣ ਅਤੇ ਕਿਤੇ ਇੱਥੋਂ ਦੇ ਨੌਕਰ ਹੀ ਨਾ ਬਣ ਕੇ ਰਹਿ ਜਾਣ। ਚਲੋ ਆਪਾਂ ਆਪਣੇ ਸ਼ਹਿਰ ਜਾਂ ਪਿੰਡ ਦੇ ਪਿੰਡ ਹੀ ਚੱਲਦੇ ਹਾਂ, ਘੱਟ ਕਮਾਵਾਂਗੇ ਪਰ ਇੱਜ਼ਤ ਨਾਲ ਤਾਂ ਰਵਾਂਗੇ। ਇੰਨਾ ਕਹਿੰਦਿਆਂ ਕਹਿੰਦਿਆਂ ਜਸਲੀਨ ਦੀਆਂ ਅੱਖਾਂ ਭਰ ਆਈਆਂ ਤੇ ਨਵਜੋਤ ਕਹਿੰਦਾ, ਠੀਕ ਹੈ ਚੱਲਾਂਗੇ, ਪਰ ਮੈਂ ਇਸ ਬਾਰੇ ਇੱਕ ਵਾਰ ਮਨਜੋਤ ਨਾਲ ਜ਼ਰੂਰ ਗੱਲ ਕਰਾਂਗਾ ਅਤੇ ਸਾਰੀ ਗੱਲ ਸਾਫ਼-ਸਾਫ਼ ਉਹਨਾਂ ਨੂੰ ਉਸ ਨੂੰ ਦੱਸਾਂਗਾ। ਜਸਲੀਨ ਬੋਲੀ, ਇਸ ਦਾ ਕੋਈ ਫਾਇਦਾ ਨਹੀਂ ਹੋਵੇਗਾ, ਤੁਸੀਂ ਦੇਖ ਲਓ ਤੁਹਾਡਾ ਭਰਾ ਵੀ ਆਪਣੀ ਪਤਨੀ ਨੂੰ ਹੀ ਸਹੀ ਮੰਨੇਗਾ। ਤਾਂ ਨਵਜੋਤ ਬੋਲਿਆ, ਫਿਰ ਵੀ ਇੱਕ ਵਾਰ ਭਰਾ ਨਾਲ ਗੱਲ ਕਰਨ ਵਿੱਚ ਕੋਈ ਹਰਜ ਹੈ। ਸ਼ਾਮ ਨੂੰ ਜਿਵੇਂ ਹੀ ਮਨਜੋਤ ਘਰ ਆਇਆ ਤਾਂ ਮਨਜੋਤ ਬੋਲਿਆ ਮਨ ਨਵਜੋਤ ਬੋਲਿਆ, ਮਨਜੋਤ, ਕੀ ਸਾਡਾ ਇੱਥੇ ਰਹਿਣ ਨਾਲ ਤੇਰੇ ਪਰਿਵਾਰ ਨੂੰ ਕੋਈ ਦਿੱਕਤ ਹੋ ਰਹੀ ਹੈ? ਕਿਉਂਕਿ ਕੁਝ ਦਿਨਾਂ ਤੋਂ ਮੈਂ ਦੇਖ ਰਿਹਾ ਹਾਂ ਮੇਰੀ ਪਤਨੀ ਅਤੇ ਮੇਰੇ ਬੱਚਿਆਂ ਦੇ ਨਾਲ ਇੱਥੇ ਵਧੀਆ ਵਿਵਹਾਰ ਨਹੀਂ ਹੋ ਰਿਹਾ। ਤਾਂ ਨਵਜੋਤ ਹੱਸ ਕੇ ਬੋਲਿਆ, ਵੀਰੇ।
ਮੈਂ ਸਮਝ ਸਕਦਾ ਹਾਂ ਤੁਸੀਂ ਲੋਕ ਛੋਟੇ ਸ਼ਹਿਰ ਤੋਂ ਆਏ ਅਤੇ ਫਿਰ ਪਿੰਡ ਦੇ ਰਹਿਣ ਵਾਲੇ ਹੋ ਤਾਂ ਸ਼ਹਿਰ ਦੀ ਜ਼ਿੰਦਗੀ ਵਿੱਚ ਐਡਜਸਟ ਨਹੀਂ ਹੋ ਸਕੇ, ਪਰ ਇੱਥੇ ਰਹਿਣ ਦਾ ਫੈਸਲਾ ਤੁਹਾਡਾ ਸੀ, ਮੇਰਾ ਨਹੀਂ ਅਤੇ ਜੋ ਜ਼ਿਆਦਾ ਕਮਾਏ ਉਸ ਦੀ ਪਤਨੀ ਆਪਣੇ ਪਰਿਵਾਰ ਨੂੰ ਇੱਜ਼ਤ ਤਾਂ ਓਨੀ ਹੀ ਮਿਲੇਗੀ ਨਾ ਜੋ ਇਸ ਲਈ ਜਿੰਨਾ ਮਿਲ ਰਿਹਾ ਹੈ ਉਸੇ ਉਸ ਵਿੱਚ ਹੀ ਖੁਸ਼ ਰਹੋ। ਇਸ ਤੋਂ ਅੱਗੇ ਨਵਜੋਤ ਨੇ ਕੁਝ ਵੀ ਕਹਿਣਾ ਠੀਕ ਨਾ ਸਮਝਿਆ ਤੇ ਅਗਲੇ ਹੀ ਦਿਨ ਆਪਣਾ ਸਾਰਾ ਸਮਾਨ ਲੈ ਕੇ ਉਹ ਪਰਿਵਾਰ ਦੇ ਨਾਲ ਪਿੰਡ ਚਲਾ ਗਿਆ। ਸੁਬਾਹ ਅੱਠ ਵਜੇ ਦਰਵਾਜ਼ੇ 'ਤੇ ਦਸਤਕ ਦਿੰਦੇ ਤਾਂ ਚਰਨੋਂ ਨੇ ਜਿਵੇਂ ਹੀ ਦਰਵਾਜ਼ਾ ਖੋਲ੍ਹਿਆ ਤਾਂ ਹੈਰਾਨ ਹੁੰਦੀ ਹੋਈ ਬੋਲੀ, ਕੀ ਬੇਟਾ, ਤੂੰ ਬਹੂ ਅਤੇ ਬੱਚਿਆਂ ਦੇ ਨਾਲ, ਕੀ ਗੱਲ ਹੈ ਗੱਲ ਹੋ ਗਈ, ਸਭ ਕੁਝ ਠੀਕ ਹੈ ਤਾਂ ਹੈ ਨਾ? ਤਾਂ ਨਾ ਤਾਂ ਨਵਜੋਤ ਬੋਲਿਆ, ਸਭ ਠੀਕ ਹੈ ਪਰ ਮਾਂ, ਪਰ ਹੁਣ ਅਸੀਂ ਸਾਰੇ ਇੱਥੇ ਹੀ ਰਹਾਂਗੇ। ਇੰਨਾ ਕਹਿ ਕੇ ਨਵਜੋਤ ਅੰਦਰ ਜਾਣ ਲੱਗਾ ਤਾਂ ਉਸਦੇ ਪਿਤਾ ਮੇਜਰ ਸਿੰਘ ਬੋਲੇ, ਕੁਝ ਗੱਲ ਤਾਂ ਜ਼ਰੂਰ ਹੋਈ ਹੈ ਨਵਜੋਤ, ਜੋ ਤੇਰਾ ਤੇ ਜਸਲੀਨ ਦਾ ਮੂੰਹ ਉਤਰਿਆ ਹੋਇਆ ਹੈ, ਤਾਂ ਅਚਾਨਕ ਨਾਲ ਪੂਰੇ ਪਰਿਵਾਰ ਨਾਲ ਤੂੰ ਇੱਥੇ ਕਿਵੇਂ ਆ ਗਿਆ? ਜਸਲੀਨ ਨੇ ਬੱਚਿਆਂ ਨੂੰ ਅੰਦਰ ਭੇਜਿਆ ਤਾਂ ਨਵਜੋਤ ਬੋਲਿਆ, ਮੰਮੀ ਜੀ, ਤੁਸੀਂ ਅਤੇ ਮਨਜੋਤ ਨੇ ਸਾਨੂੰ ਅੰਧੇਰੇ ਵਿੱਚ ਕਿਉਂ ਰੱਖਿਆ? ਮੈਨੂੰ ਇਹ ਕਿਹਾ ਕਿ ਸ਼ਹਿਰ ਦਾ ਘਰ ਸਾਡਾ ਦੋਵਾਂ ਭਰਾਵਾਂ ਦਾ ਹੈ। ਮੈਂ ਘੱਟ ਪੜ੍ਹਿਆ ਲਿਖਿਆ ਸੀ, ਸਾਡੇ ਸ਼ਹਿਰ ਵਿੱਚ ਵਧੀਆ ਨੌਕਰੀ ਨਹੀਂ ਮਿਲ ਮਿਲ ਰਹੀ ਸੀ। ਇਸ ਲਈ ਮੈਂ ਉੱਥੇ ਜਾ ਕੇ ਰਹਿਣ ਦੀ ਗੱਲ ਮੰਨ ਲਈ ਅਤੇ ਆਗਿਆਕਾਰੀ ਬੇਟਾ ਅਤੇ ਵੱਡਾ ਭਰਾ ਬਣ ਕੇ ਰਹਿਣ ਲੱਗਿਆ। ਸ਼ਾਇਦ ਇਹੀ ਗਲਤੀ ਸੀ ਮੇਰੀ। ਤਾਂ ਚਰਨੋਂ ਬੋਲੀ, ਬੇਟਾ, ਆਖਿਰ ਹੋਇਆ ਕੀ ਹੈ, ਮੈਨੂੰ ਦੱਸ ਤਾਂ ਸਹੀ। ਤਾਂ ਨਵਜੋਤ ਬੋਲਿਆ, ਮਾਂ, ਮੈਂ ਮੰਨਦਾ ਹਾਂ ਕਿ ਮੈਂ ਘੱਟ ਕਮਾਉਂਦਾ ਸੀ, ਪਤਨੀ ਅਤੇ ਬੱਚਿਆਂ ਦੋਨੋਂ ਬੱਚਿਆਂ ਦੇ ਲਈ ਬੜੀ ਮੁਸ਼ਕਲ ਨਾਲ ਗੁਜ਼ਾਰਾ ਕਰਦਾ ਸੀ, ਪਰ ਤੁਸੀਂ ਸਾਰਿਆਂ ਨੇ ਮੈਨੂੰ ਕੀ ਕਿਹਾ ਸੀ, ਦਿੱਲੀ ਵਿੱਚ ਜ਼ਮੀਨ ਲੈ ਕੇ ਉੱਧਰ ਘਰ ਘਰ ਬਣਾ ਦਿੰਦੇ ਹਾਂ ਤੇ ਦੋਵੇਂ ਭਰਾ ਮਿਲ ਜੁਲ ਕੇ ਰਹੋ ਅਤੇ ਜ਼ਰੂਰਤ ਹੋਵੇਗੀ ਉਹ ਅਸੀਂ ਪਿੰਡ ਤੋਂ ਭਿਜਵਾ ਦੇਵਾਂਗੇ ਦਿਆ ਕਰਾਂਗੇ ਤੇ ਘਰ ਦੂਜਾ ਬਣਾਉਣ ਦੀ ਜ਼ਿੰਮੇਵਾਰੀ ਵੀ ਤੁਸੀਂ ਮਨਜੋਤ ਨੂੰ ਦਿੱਤੀ ਸੀ। ਕੀ ਤੁਸੀਂ ਜਾਣਦੇ ਹੋ ਕਿ ਪੈਸਾ ਤਾਂ ਤੁਸੀਂ ਲੋਕ ਲਗਾ ਰਹੇ ਸੀ, ਪਰ ਮਨਜੋਤ ਆਪਣੇ ਹਿਸਾਬ ਨਾਲ ਘਰ ਬਣਾ ਰਿਹਾ ਸੀ ਤੇ ਇਹ ਸਭ ਕੁਝ ਮੈਨੂੰ ਦੱਸਦਾ ਤੁਸੀਂ ਤੁਸੀਂ ਸਾਰਿਆਂ ਨੇ ਜ਼ਰੂਰੀ ਨਹੀਂ ਸਮਝਿਆ ਦੱਸਣਾ ਜ਼ਰੂਰੀ ਨਹੀਂ ਸਮਝਿਆ। ਉਸ ਘਰ ਦੇ ਪੈ ਸਾਰੇ ਪੈਸੇ ਤੁਸੀਂ ਦਿੱਤੇ ਸਨ।
ਲੱਗਦਾ ਹੈ ਮਨਜੋਤ ਜ਼ਿਆਦਾ ਕਮਾਉਂਦਾ ਹੈ ਤੇ ਤੁਸੀਂ ਵੀ ਉਸ 'ਤੇ ਜ਼ਿਆਦਾ ਭਰੋਸਾ ਕਰਦੇ ਹੋ ਤੇ ਮੇਰੇ 'ਤੇ ਨਹੀਂ। ਉਦੋਂ ਹੀ ਮੇਜਰ ਸਿੰਘ ਬੋਲੇ, ਬੇਟਾ ਮੈਂ ਮੰਨਦਾ ਹਾਂ ਕਿ ਹਾਲਾਤ ਦੀ ਵਜ੍ਹਾ ਨਾਲ ਮੈਂ ਤੈਨੂੰ ਜ਼ਿਆਦਾ ਪੜ੍ਹਾ ਲਿਖਾ ਨਾ ਸਕਿਆ, ਪਰ ਤੇਰੀ ਇਮਾਨਦਾਰੀ 'ਤੇ ਅਸੀਂ ਕਦੇ ਸ਼ੱਕ ਨਹੀਂ ਕੀਤਾ ਤੇ ਨਾ ਹੀ ਉੱਥੇ ਉਹ ਤੈਨੂੰ ਉੱਥੋਂ ਰਹਿਣ ਦੀ ਸਲਾਹ ਦਿੱਤੀ ਕਿ ਤੂੰ ਉੱਥੇ ਰਹੇਂਗਾ ਤਾਂ ਮਨਜੋਤ ਵੀ ਕੋਈ ਗਲਤੀ ਨਹੀਂ ਕਰੇਗਾ। ਤਾਂ ਮਨ ਨਵਜੋਤ ਬੋਲਿਆ, ਰਹਿਣ ਦਿਓ ਪਿਤਾ ਜੀ, ਤੁਸੀਂ ਜਾਣਦੇ ਹੋ ਕਿ ਸਾਡੇ ਅਸੀਂ ਤੁਹਾਡੇ ਕਹਿਣ 'ਤੇ ਉੱਥੇ ਚਲੇ ਗਏ, ਪਰ ਬਦਲੇ ਵਿੱਚ ਮੇਰੀ ਪਤਨੀ ਅਤੇ ਬੱਚੇ ਕਿੰਨਾ ਤਸ਼ੱਦਦ ਝੱਲਦੇ ਰਹੇ। ਮੇਰੇ ਬੱਚਿਆਂ ਨੂੰ ਭੁੱਖਿਆਂ ਰੱਖਦੀ ਰਹੀ ਤੁਹਾਡੀ ਛੋਟੀ ਆਪਣੀ ਨੂੰਹ, ਆਪਣੇ ਬੱਚਿਆਂ ਨੂੰ ਤਾਂ ਪੇਟ ਭਰ ਕੇ ਖਵਾਉਂਦੀ। ਉਦੋਂ ਹਮੇਸ਼ਾ ਸੁਣਦੀ ਰਹਿੰਦੀ ਸੁਣਾਉਂਦੀ ਰਹਿੰਦੀ ਸੀ ਕਿ ਤੁਹਾਡੇ ਬਾਪ ਦੀ ਕਮਾਈ ਨਹੀਂ ਹੈ। ਇਹ ਸੁਣ ਕੇ ਚਰਨੋਂ ਹੈਰਾਨ ਰਹਿ ਗਈ। ਉਹ ਬੋਲੀ, ਛੋਟੀ ਨੂੰਹ ਏਦਾਂ ਕਿਵੇਂ ਕਿਵੇਂ ਕਰ ਸਕਦੀ ਹੈ? ਜਸਲੀਨ ਰੋਂਦਿਆਂ ਹੋਇਆਂ ਬੋਲੀ, ਮੰਮੀ ਜੀ, ਤੁਹਾਡੀ ਕਸਮ ਖਾ ਕੇ ਕਹਿੰਦੀ ਹਾਂ, ਮੈਂ ਕੁਝ ਝੂਠ ਨਹੀਂ ਬੋਲ ਬੋਲ ਰਹੀ, ਪਰ ਜਿੰਨਾ ਅਸੀਂ ਦੀਪ ਨੂੰ ਜਾਣਦੇ ਸੀ ਉਹ ਉੱਦਾਂ ਦੀ ਬਿਲਕੁਲ ਵੀ ਨਹੀਂ ਹੈ। ਮੈਨੂੰ ਤਾਂ ਉਹ ਉਸ ਘਰ ਦੀ ਨੌਕਰਾਣੀ ਸਮਝਦੀ ਰਹੀ। ਜਦੋਂ ਵੀ ਮੈਂ ਬੱਚਿਆਂ ਨੂੰ ਖਾਣਾ ਦਿੰਦੀ ਸੀ ਤਾਂ ਉਸ ਦੀ ਪਲੇਟ ਵਿੱਚੋਂ ਉਹ ਅੱਧਾ ਖਾਣਾ ਕੱਢ ਲੈਂਦੀ ਸੀ ਅਤੇ ਮੇਰੇ ਬੱਚਿਆਂ ਬੱਚੇ ਉਹਨਾਂ ਦੇ ਮੂੰਹ ਵੱਲ ਵੇਖਦੇ ਰਹਿੰਦੇ ਸਨ। ਹੁਣ ਦੱਸੋ ਮੰਮੀ ਮੰਮੀ ਮੇਰਾ ਜਾਂ ਮੇਰੇ ਬੱਚਿਆਂ ਦਾ ਕੀ ਦੋਸ਼ ਸੀ? ਇਹੀ ਨਾ ਕਿ ਅਸੀਂ ਆਪਣੇ ਵੱਡਿਆਂ ਦੀ ਗੱਲ ਮੰਨੀ। ਇੰਨਾ ਕਹਿੰਦਿਆਂ ਕਹਿੰਦਿਆਂ ਜਸਲੀਨ ਉੱਚੀ ਉੱਚੀ ਰੋਣ ਲੱਗੀ। ਚਰਨੋਂ ਬੋਲੀ ਕਿ ਘਰੋਂ ਤਾਂ ਤੁਹਾਡੇ ਦੋਵਾਂ ਲਈ ਘਰ ਤਾਂ ਤੁਹਾਡੇ ਦੋਵਾਂ ਲਈ ਬਣਾਇਆ ਹੈ, ਫਿਰ ਮਨਜੋਤ ਤੇ ਦੀਪ ਤੁਹਾਡੇ ਨਾਲ ਏਦਾਂ ਦਾ ਵਿਹਾਰ ਕਿਵੇਂ ਕਰ ਸਕਦੇ ਹਨ? ਅਤੇ ਨਵਜੋਤ ਤੂੰ ਇੱਥੇ ਖੇਤੀਬਾੜੀ ਕਿਵੇਂ ਕਰੇਂਗਾ ਬੇਟਾ? ਅਸੀਂ ਤਾਂ ਇਹੀ ਸੋਚ ਕੇ ਤੁਹਾਨੂੰ ਉੱਥੇ ਭੇਜਿਆ ਸੀ ਕਿ ਸ਼ਹਿਰ ਵਿੱਚ ਰਹਿ ਕੇ ਚੰਗੀ ਨੌਕਰੀ ਕਰੇਗਾ ਤਾਂ ਬੱਚਿਆਂ ਦਾ ਪਾਲਣ ਪੋਸ਼ਣ ਵਧੀਆ ਹੋ ਸਕੇਗਾ। ਇੱਥੇ ਹੀ ਰੱਖਿਆ ਇੱਥੇ ਕੀ ਰੱਖਿਆ ਹੈ? ਤਾਂ ਨਵਜੋਤ ਬੋਲਿਆ, ਬੱਸ ਪਿਤਾ ਜੀ, ਬਹੁਤ ਹੋ ਗਿਆ, ਛੱਡੋ ਮੈਨੂੰ ਸਮਝਾਉਣਾ, ਹੁਣ ਮੈਂ ਉੱਥੇ ਜਾ ਕੇ ਨਹੀਂ ਰਹਿਣਾ ਚਾਹੁੰਦਾ। ਇੱਥੇ ਰਹਿ ਕੇ ਜੋ ਕੰਮ ਕਰਾਂਗਾ ਮਿਲੇਗਾ ਮੈਂ ਉਸੇ ਵਿੱਚ ਹੀ ਗੁਜ਼ਾਰਾ ਕਰ ਲਵਾਂਗਾ, ਪਰ ਆਪਣੇ ਛੋਟੇ ਭਰਾ ਦਾ ਨੌਕਰ ਬਣ ਕੇ ਨਹੀਂ ਰਹਿ ਸਕਦਾ। ਜਿਵੇਂ ਤੁਸੀਂ ਮਨਜੋਤ ਲਈ ਜ਼ਮੀਨ ਤੇ ਘਰ ਦਾ ਇੰਤਜ਼ਾਮ ਕੀਤਾ, ਉੱਦਾਂ ਹੀ ਜੇਕਰ ਮੇਰੇ ਲਈ ਕੀਤਾ ਹੁੰਦਾ ਤਾਂ ਅੱਜ ਮੈਨੂੰ ਇੰਨੀ ਬੇਇੱਜ਼ਤੀ ਨਾ ਕਰਵਾਉਣੀ ਪੈਂਦੀ। ਤਾਂ ਮੇਜਰ ਸਿੰਘ ਹੌਲੀ ਜਿਹੀ ਬੋਲੇ ਕਿ ਸਾਡੇ ਤੋਂ ਗਲਤੀ ਹੋ ਗਈ ਬੇਟਾ, ਜੋ ਅਸੀਂ ਉਸ ਦੀ ਗੱਲ 'ਤੇ ਭਰੋਸਾ ਕੀਤਾ। ਉਸਨੇ ਕਿਹਾ ਸੀ ਕਿ ਤੁਸੀਂ ਵੀਰੇ ਨੂੰ ਪਰੇਸ਼ਾਨ ਨਾ ਕਰਿਓ, ਪੈਸੇ ਮੈਨੂੰ ਦੇ ਦਿਓ, ਮੈਂ ਸਭ ਕੁਝ ਕਰਵਾ ਲਵਾਂਗਾ ਅਤੇ ਉਹ ਪੈਸੇ ਵੀ ਬਰਾਬਰ ਲੈਂਦਾ ਰਿਹਾ ਅਤੇ ਬੋਲਦਾ ਰਿਹਾ ਕਿ ਉਹ ਤੇਰੇ ਤੋਂ ਪੁੱਛ ਕੇ ਘਰ ਬਣਾ ਰਿਹਾ ਹੈ। ਇਹ ਗੱਲ ਤਾਂ ਮੈਨੂੰ ਅੱਜ ਪਤਾ ਲੱਗੀ ਕਿ।
ਉਸਨੇ ਤੇਰੇ ਤੋਂ ਕਦੀ ਕੋਈ ਸਲਾਹ ਮਸ਼ਵਰਾ ਕੀਤਾ ਹੀ ਨਹੀਂ ਸੀ। ਚਰਨੋਂ ਬੋਲੀ, ਇਹ ਅੱਜ ਦੀ ਗੱਲ ਨਹੀਂ, ਤੁਸੀਂ ਤਾਂ ਚੰਗੀ ਤਰ੍ਹਾਂ ਜਾਣਦੇ ਹੋ ਕਿ ਉਹ ਬਹੁਤ ਤੇਜ਼ ਸੁਭਾਅ ਦਾ ਹੈ ਅਤੇ ਇਹ ਬਹੁਤ ਤੇਜ਼ ਬਹੁਤ ਸ਼ਾਂਤ ਸੁਭਾਅ ਦਾ ਹੈ, ਤਾਂ ਹੀ ਤਾਂ ਉਸ ਨੇ ਇਸ ਨੂੰ ਪੱਲੇ ਨਾ ਬੰਨ੍ਹਿਆ ਤੇ ਸਾਡੇ ਵਿਸ਼ਵਾਸ ਨੂੰ ਵੀ ਤੋੜਿਆ। ਚਲੋ ਛੱਡੋ ਇਹ ਸਭ ਗੱਲਾਂ ਨੂੰ, ਅਸੀਂ ਵੀ ਕਿੱਥੇ ਸੋਚ ਲਿਆ ਸੀ ਕਿ ਸਾਡਾ ਛੋਟਾ ਬੇਟਾ ਆਪਣੇ ਵੱਡੇ ਭਰਾ ਨੂੰ ਧੋਖਾ ਦੇਵੇਗਾ ਤੇ ਸਾਡਾ ਭਰੋਸਾ ਵੀ ਤੋੜੇਗਾ। ਹੁਣ ਤਾਂ ਇਹਨਾਂ ਲਈ ਵੀ ਕੁਝ ਸੋਚਣਾ ਪਵੇਗਾ, ਕਿਉਂਕਿ ਜਦੋਂ ਤੱਕ ਅਸੀਂ ਜਿੰਦਾ ਹਾਂ ਇਹਨਾਂ ਦੀ ਜ਼ਿੰਮੇਵਾਰੀ ਵੀ ਤਾਂ ਸਾਡੀ ਹੀ ਹੈ। ਜਸਲੀਨ ਅੱਗੋਂ ਵੱਧ ਕੇ ਚਰਨੋਂ ਦਾ ਹੱਥ ਫੜ ਕੇ ਬੋਲੀ, ਮੰਮੀ ਸਾਨੂੰ ਕੁਝ ਨਹੀਂ ਚਾਹੀਦਾ, ਬਸ ਤੁਹਾਡਾ ਦੋਨਾਂ ਦਾ ਭਰੋਸਾ ਅਤੇ ਅਸ਼ੀਰਵਾਦ ਹੀ ਬਹੁਤ ਹੈ। ਪਰਮਾਤਮਾ ਨੇ ਚਾਹਿਆ ਅਸੀਂ ਦੋਵੇਂ ਕਿਤੇ ਵੀ ਕੰਮ ਕਰਕੇ ਆਪਣਾ ਗੁਜ਼ਾਰਾ ਕਰ ਲਵਾਂਗੇ ਅਤੇ ਤੁਹਾਡਾ ਦੋਨਾਂ ਦੋਵਾਂ ਦਾ ਵੀ ਧਿਆਨ ਰੱਖਾਂਗੇ। ਬਸ ਤੁਹਾਡਾ ਅਸ਼ੀਰਵਾਦ ਮੇਰੇ ਬੱਚਿਆਂ 'ਤੇ ਬਣਿਆ ਰਹੇ, ਕਿਉਂਕਿ ਬੱਚਿਆਂ ਨੂੰ ਇਕੱਲਾ ਛੱਡ ਕੇ ਕਿਸੇ ਹੋਰ 'ਤੇ ਭਰੋਸਾ ਵੀ ਤਾਂ ਨਹੀਂ ਕਰ ਸਕਦੇ। ਚਰਨੋਂ ਬੋਲੀ, ਹਾਂ ਧੀਏ, ਹੁਣ ਤਾਂ ਬਸ ਇਹੀ ਭਰੋਸਾ ਬਚਿਆ ਹੈ ਤੇ ਤੂੰ ਬੇਫ਼ਿਕਰ ਹੋ ਜਾ, ਅਸੀਂ ਦੋਵੇਂ ਤੁਹਾਡੀ ਮਦਦ ਕਰਾਂਗੇ। ਜਸਲੀਨ, ਕਦੀ-ਕਦੀ ਆਪਾਂ ਆਪਣਿਆਂ 'ਤੇ ਇੰਨਾ ਭਰੋਸਾ ਕਰ ਲੈਂਦੇ ਹਾਂ, ਉਹਨਾਂ ਦੇ ਝਾਂਸੇ ਵਿੱਚ ਆ ਕੇ ਗਲਤੀ ਕਰ ਬੈਠਦੇ ਹਾਂ। ਇਸ ਲਈ ਤੁਸੀਂ ਦੋਵੇਂ ਆਪਣੇ ਮਾਂ-ਬਾਪ ਦੇ ਪ੍ਰਤੀ ਕੋਈ ਕੋਈ ਪਛਤਾਵਾ ਨਾ ਰੱਖਣਾ। ਨਵਜੋਤ ਅੱਗੇ ਵਧ ਕੇ ਬੋਲਿਆ, ਮੰਮੀ ਤੁਸੀਂ ਦੋਨੋਂ ਸਾਡੇ ਵੱਡੇ ਬਜ਼ੁਰਗ ਹੋ, ਮਾਫ਼ੀ ਮੰਗ ਕੇ ਸਾਨੂੰ ਸ਼ਰਮਿੰਦਾ ਨਾ ਕਰੋ। ਬਸ ਜਦੋਂ ਤੱਕ ਜ਼ਰੂਰਤ ਹੈ ਤੁਸੀਂ ਸਾਡੀ ਮਦਦ ਕਰ ਦਿਓ, ਇਸ ਤੋਂ ਜ਼ਿਆਦਾ ਹੋਰ ਕੁਝ ਨਹੀਂ ਚਾਹੀਦਾ। ਅਤੇ ਪਿਤਾ ਜੀ, ਮੈਂ ਤੁਹਾਡੀ ਪੁਰਾਣੀ ਫੈਕਟਰੀ ਵਿੱਚ ਗੱਲ ਕਰਕੇ ਦੇਖਾਂਗਾ, ਜੇਕਰ ਉੱਥੇ ਕੋਈ ਕੰਮ ਮਿਲ ਗਿਆ ਤਾਂ ਮੈਂ ਅਤੇ ਜਸਲੀਨ ਵਾਪਸ ਕੰਮ ਕਰਨ ਲੱਗ ਜਾਵਾਂਗੇ ਅਤੇ ਬੱਚਿਆਂ ਨੂੰ ਹੋਸਟਲ ਭੇਜ ਦੇਵਾਂਗੇ, ਤਾਂ ਕਿ ਜ਼ਿੰਦਗੀ ਦੇ ਉਤਾਰ-ਚੜ੍ਹਾਅ ਵਿੱਚ ਖੁਦ ਨੂੰ ਕਿਵੇਂ ਸੰਭਾਲਣਾ ਹੈ ਉਹ ਵੀ ਸਿੱਖ ਸਕਾਂ ਸਕਾਂਗੇ। ਤਾਂ ਮੇਜਰ ਸਿੰਘ ਨੇ ਬੇਟੇ ਨੂੰ ਗਲੇ ਨਾਲ ਲਗਾ ਲਿਆ ਤੇ ਬੋਲੇ, ਤੂੰ ਮੇਰਾ ਸੱਚਾ ਤੇ ਇਮਾਨਦਾਰ ਪੁੱਤ ਹੈ। ਇੰਨਾ ਕੁਝ ਹੋਣ ਤੋਂ ਬਾਅਦ ਵੀ ਤੂੰ ਆਪਣੇ ਮਾਤਾ-ਪਿਤਾ 'ਤੇ ਭਰੋਸਾ ਕੀਤਾ, ਇਹ ਕੋਈ ਘੱਟ ਗੱਲ ਨਹੀਂ, ਪਰ ਤੂੰ ਫਿਕਰ ਨਾ ਕਰ, ਮਨਜੋਤ ਦੇ ਕੀਤੇ ਦੀ ਸਜ਼ਾ ਉਸ ਨੂੰ ਜ਼ਰੂਰ ਮਿਲ ਕੇ ਰਹੇਗੀ। ਇੰਨਾ ਕਹਿ ਕੇ ਮੇਜਰ ਸਿੰਘ ਕੁਝ ਸੋਚਣ ਲੱਗਾ। ਅਗਲੇ ਹੀ ਦਿਨ ਮੇਜਰ ਸਿੰਘ ਨੇ ਆਪਣੇ ਫੰਡ ਵਿੱਚੋਂ ਕੁਝ ਪੈਸੇ ਕਢਵਾ ਕੇ ਨਵਜੋਤ ਦੇ ਹੱਥ ਵਿੱਚ ਦੇ ਦਿੱਤੇ, ਇਹ ਕਹਿੰਦੇ ਹੋਏ ਕਿ ਬੱਚਿਆਂ ਦੀ ਪੜ੍ਹਾਈ ਦਾ ਨੁਕਸਾਨ ਨਹੀਂ ਹੋਣਾ ਚਾਹੀਦਾ, ਉਹਨਾਂ ਨੂੰ ਜਲਦੀ ਤੋਂ ਜਲਦੀ ਹੋਸਟਲ ਭੇਜਣ ਦੀ ਤਿਆਰੀ ਕਰੋ। ਨਵਜੋਤ ਤੇ ਜਸਲੀਨ ਨੇ ਦੋਨਾਂ ਬੱਚਿਆਂ ਦਾ ਦਾਖਲਾ ਕਰਵਾਇਆ ਅਤੇ ਮਾਤਾ-ਪਿਤਾ ਦੇ ਅਸ਼ੀਰਵਾਦ ਨਾਲ ਉਹਨਾਂ ਦੋਨਾਂ ਨੂੰ ਫੈਕਟਰੀ ਵਿੱਚ ਬਹੁਤ ਵਧੀਆ ਨੌਕਰੀ ਮਿਲ ਗਈ। ਮੇਜਰ ਸਿੰਘ ਨੇ ਵਕੀਲ ਨਾਲ ਸਲਾਹ ਕਰਕੇ ਉਹਨਾਂ ਨੂੰ ਸਾਰੀ ਜਾਣਕਾਰੀ ਦਿੱਤੀ ਅਤੇ ਜਦੋਂ ਉਹਨਾਂ ਨੇ ਆਪਣੇ ਬੇਟੇ ਨੂੰ ਪੈਸੇ ਦਿੱਤੇ ਸਨ। ਉਹਨਾਂ ਦੀ ਪਰਚੀ ਵੀ ਦਿਖਾਈ ਤੇ ਦੱਸਿਆ ਕਿ ਉਹ ਘਰ ਉਹਨਾਂ ਦੇ ਨਾਮ 'ਤੇ ਹੈ, ਜਿਸ ਦਾ ਜਿਸ ਦਾ ਲੋਨ ਹਰ ਮਹੀਨੇ ਉਸਦੀ ਪੈਨਸ਼ਨ ਵਿੱਚੋਂ ਕੱਟ ਰਿਹਾ ਹੈ। ਵਕੀਲ ਨੇ ਨਵਜੋਤ ਨੂੰ ਨੋਟਿਸ ਭਿਜਵਾਇਆ। ਨਵਜੋਤ ਮਨਜੋਤ ਤੇ ਦੀਪ ਨੇ ਦੀਪ 'ਤੇ ਥੋੜ੍ਹਾ-ਥੋੜ੍ਹਾ ਦਬਾਅ ਆਇਆ ਕਿ ਪਿਤਾ ਜੀ, ਤੁਸੀਂ ਸਾਡੇ ਨਾਲ ਇਵੇਂ ਕਿਵੇਂ ਕਰ ਸਕਦੇ ਹੋ? ਤੁਸੀਂ ਜਿਵੇਂ-ਜਿਵੇਂ ਕਿਹਾ, ਅਸੀਂ ਉਵੇਂ-ਉਵੇਂ ਕੀਤਾ। ਫਿਰ ਤੁਸੀਂ ਸਾਨੂੰ ਨੋਟਿਸ ਕਿਉਂ ਭਿਜਵਾਇਆ? ਹੁਣੇ ਹੀ ਆਪਣੇ ਕੇਸ ਕੇਸ ਵਾਪਸ ਲਓ। ਚਰਨੋਂ ਨੇ ਜ਼ੋਰ ਦਾ ਥੱਪੜ ਬੇਟੇ ਦੇ ਮੂੰਹ 'ਤੇ ਤੇ ਮਾਰ ਦਿੱਤਾ ਅਤੇ ਬੋਲੀ, ਤੇਰੀ ਹਿੰਮਤ ਕਿਵੇਂ ਹੋਈ ਆਪਣੇ ਪਿਓ ਨਾਲ ਇਸ ਤਰ੍ਹਾਂ ਗੱਲ ਕਰਨ ਦੀ? ਪਹਿਲਾਂ ਆਪਣੇ ਭਰਾ ਦਾ ਅਪਮਾਨ ਕੀਤਾ ਤੇ ਫਿਰ ਆਪਣੇ ਪਿਓ ਨਾਲ ਉੱਚੀ ਆਵਾਜ਼ ਵਿੱਚ ਗੱਲ ਕਰ ਰਿਹਾ ਹੈ। ਬੇਟਾ, ਤੂੰ ਸਿਰਫ਼ ਆਪਣੇ ਵੱਡੇ ਭਰਾ ਨੂੰ ਹੀ ਧੋਖਾ ਨਹੀਂ ਦਿੱਤਾ, ਬਲਕਿ ਸਾਡਾ ਭਰੋਸਾ ਵੀ ਤੋੜਿਆ ਹੈ। ਮਨਜੋਤ ਦੀਪ ਵੱਲ ਦੇਖਣ ਲੱਗਿਆ। ਉਹ ਦੋਵੇਂ ਸਮਝ ਗਏ ਕਿ ਇਸ ਦਾ ਮਤਲਬ ਨਵਜੋਤ ਤੇ ਜਸਲੀਨ ਨੇ ਉਹਨਾਂ ਨੂੰ ਸਾਰੀ ਗੱਲ ਦੱਸ ਦਿੱਤੀ ਹੈ। ਮੇਜਰ ਸਿੰਘ ਬੋਲੇ, ਤੁਹਾਨੂੰ ਕੀ ਲੱਗਦਾ ਹੈ ਕਿ ਤੂੰ ਆਪਣੇ ਵੱਡੇ ਭਰਾ ਦੀ ਇਮਾਨਦਾਰੀ ਤੇ ਚੰਗਿਆਈ ਦਾ ਫਾਇਦਾ ਚੁੱਕੇਂਗਾ ਅਤੇ ਉਹ ਚੁੱਪਚਾਪ ਬੈਠਾ ਰਹੇਗਾ? ਤੁਸੀਂ ਦੋਵਾਂ ਨੇ ਆਪਣੇ ਵੱਡੇ ਭਰਾ ਤੇ ਭਰਜਾਈ ਦਾ ਅਪਮਾਨ ਤਾਂ ਕੀਤਾ ਹੀ ਹੈ ਕੀਤਾ, ਉਹਨਾਂ ਦੇ ਬੱਚਿਆਂ ਨਾਲ ਵੀ ਬਹੁਤ ਬੁਰਾ ਵਿਹਾਰ ਵਿਹਾਰ ਕੀਤਾ। ਥੂ-ਥੂ, ਮੈਨੂੰ ਨਹੀਂ ਪਤਾ ਸੀ ਕਿ ਤੂੰ ਮੇਰੀ ਮਦਦ ਤੇਰੇ ਅੰਦਰ ਇੰਨਾ ਹੰਕਾਰ ਭਰ ਦੇਵੇਗੀ ਕਿ ਤੂੰ ਰਿਸ਼ਤਿਆਂ ਰਿਸ਼ਤਿਆਂ ਦਾ ਲਿਹਾਜ਼ ਕਰਨਾ ਵੀ ਭੁੱਲ ਜਾਵੇਂਗਾ। ਨਿਕਲ ਜਾ ਮੇਰੇ ਘਰ ਤੋਂ ਹੁਣ। ਇਸ ਘਰ 'ਤੇ ਤਾਂ ਕੀ, ਪਿੰਡ ਦੀ ਸਾਡੀ ਸਾਰੀ ਜਾਇਦਾਦ 'ਤੇ ਵੀ ਤੇਰਾ ਕੋਈ ਅਧਿਕਾਰ ਨਹੀਂ ਹੋਵੇਗਾ। ਦੀਪ ਬੋਲੀ, ਕੀ? ਤਾਂ ਮੇਜਰ ਸਿੰਘ ਨੇ ਕਿਹਾ, ਹਾਂ, ਬਿਲਕੁਲ ਸਹੀ ਸੁਣਿਆ ਤੁਸੀਂ, ਕਿਉਂਕਿ ਇਹ ਸਭ ਮੈਂ ਆਪਣੀ ਮਿਹਨਤ ਨਾਲ ਬਣਾਇਆ ਸੀ। ਤਾਂ ਕਾਨੂੰਨ ਵੀ ਹੁਣ ਇਹ ਕਹਿੰਦਾ ਹੈ ਕਿ ਮੈਂ ਤੈਨੂੰ ਆਪਣੀ ਦਿੱਤੀ ਹੋਈ ਜਾਇਦਾਦ ਵਾਪਸ ਲੈ ਸਕਦਾ ਹਾਂ ਅਤੇ ਆਪਣੀ ਜਾਇਦਾਦ ਵਿੱਚੋਂ ਤੈਨੂੰ ਬੇਦਖਲ ਵੀ ਕਰ ਸਕਦਾ ਹੈ। ਇਸ ਲਈ ਚਲੋ ਜਾਓ ਇੱਥੋਂ, ਆਪਣੇ ਦਮ 'ਤੇ ਆਪਣਾ ਆਪਣਾ ਮਹਿਲ ਇਕੱਠਾ ਖੜ੍ਹਾ ਕਰੋ, ਕਿਉਂਕਿ ਇਹ ਦੇਖ, ਇਹ ਘਰ ਮੇਰੇ ਤੇ ਉਸ ਬੇਟੇ ਲਈ ਹੈ ਜਿਸ ਨੇ ਸਦਾ ਮੇਰੀ ਆਗਿਆ ਦਾ ਪਾਲਣ ਕੀਤਾ। ਇੰਨਾ ਕਹਿ ਕੇ ਉਹਨਾਂ ਨੇ ਮਨਜੋਤ ਅਤੇ ਦੀਪ ਨਾਲ ਹਮੇਸ਼ਾ-ਹਮੇਸ਼ਾ ਲਈ ਰਿਸ਼ਤਾ ਖਤਮ ਕਰ ਲਿਆ ਕਰ ਦਿੱਤਾ ਤੇ ਉਹ ਉਹਨਾਂ ਨੂੰ ਇਹੋ ਜਿਹਾ ਸਬਕ ਸਿਖਾ ਦਿੱਤਾ ਕਿ ਜੋ ਉਹ ਜ਼ਿੰਦਗੀ ਭਰ ਨਹੀਂ ਭੁੱਲਣਗੇ ਤੇ ਫਿਰ ਕਦੇ ਕਿਸੇ ਨਾਲ ਧੋਖਾ ਨਹੀਂ ਕਰ ਸਕਣਗੇ। ਦੋਸਤੋ। ਦੋਸਤੋ, ਇਹ ਹੈ ਸਾਡੀ ਅੱਜ ਦੀ ਕਹਾਣੀ। ਕਿਸ ਤਰ੍ਹਾਂ ਦੀ ਲੱਗੀ, ਸੁਣਨ ਦੇ ਲਈ ਬਹੁਤ ਬਹੁਤ ਧੰਨਵਾਦ। ਲਾਈਕ, ਸ਼ੇਅਰ ਤੇ ਕਮੈਂਟ ਕਰਨਾ ਕਦੇ ਨਾ ਭੁੱਲਣਾ। ਮਿਲਦੇ ਹਾਂ ਇੱਕ ਹੋਰ ਨਵੀਂ ਕਹਾਣੀ ਦੇ ਨਾਲ। ਮੇਰੇ Alfaz zindagi de channel ਨੂੰ ਸਬਸਕ੍ਰਾਈਬਰ ਕਰਕੇ ਕਰਕੇ ਜ਼ਰੂਰ ਜਾਣਾ ਤੇ ਅਸੀਂ ਜੋ ਅਸੀਂ ਤੁਹਾਡੇ ਲਈ ਨਵੀਆਂ ਨਵੀਆਂ ਕਹਾਣੀਆਂ ਲੈ ਕੇ ਹਾਜ਼ਰ ਹੁੰਦੇ ਹਾਂ। ਤਦ ਤੱਕ ਲਈ ਦਿਓ ਇਜਾਜ਼ਤ, ਧੰਨਵਾਦ ਜੀ।